ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾਸ਼ ਫੁੱਲ ਵੀ ਗਈ ਹੈ। ਫਿਲਹਾਲ ਲਾਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਹੈ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬਾਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਇਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਨੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਇੱਕ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾਸ਼ ਫੁੱਲ ਵੀ ਗਈ ਹੈ। ਫਿਲਹਾਲ ਲਾਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਸ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬੋਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਇਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ ਜਾਏ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾਸ਼ ਫੁੱਲ ਵੀ ਗਈ ਹੈ। ਫਿਲਹਾਲ ਲਾਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬੋਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਹੈ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬੋਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਇਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ ਜਾਏ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾਸ਼ ਫੁੱਲ ਵੀ ਗਈ ਹੈ। ਫਿਲਹਾਲ ਲਾਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬਾਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਇਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਇੱਕ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ ਜਾਵੇ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾਸ਼ ਫੁੱਲ ਵੀ ਗਈ ਹੈ। ਫਿਲਹਾਲ ਲਾਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬਾਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਜੀ
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਕੋਈ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾ/ਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾ/ਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾ/ਸ਼ ਫੁੱਲ ਵੀ ਗਈ ਹੈ। ਫਿਲਹਾਲ ਲਾ/ਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾ/ਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬਾਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਜੀ
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਕੋਈ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾ/ਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾ/ਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾ/ਸ਼ ਫੁੱਲ ਵੀ ਗਈ ਹੈ। ਫਿਲਹਾਲ ਲਾ/ਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾ/ਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਹੈ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬਾਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਇਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਕੋਈ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ ਜਾਏ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾ/ਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾਸ਼ ਫੁੱਲ ਵੀ ਗਈ ਹੈ। ਫਿਲਹਾਲ ਲਾਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਹੈ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬਾਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਇਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਕੋਈ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾ/ਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾ/ਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾ/ਸ਼ ਫੁੱਲ ਵੀ ਗਈ ਹੈ। ਫਿਲਹਾਲ ਲਾ/ਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾ/ਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬਾਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ ਦੋ ਜਾਂ ਤਿੰਨ ਦਿਨ ਪੁਰਾਣੀ ਲੱਗਦੀ ਹੈ ਜੀ। ਅ, ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਅ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਇਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਕੀਤੀ ਜਾਊਗੀ।
ਠੀਕ, ਪ- ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਅ, ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਅ, ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊ।
ਮੋਹਾਲੀ ਦੇ ਫੇਜ਼ ਇੱਕ ਰਣਬੈਕਸੀ ਪਾਰਕ ਦੇ ਬਾਹਰ ਇੱਕ ਟੈਕਸੀ ਗੱਡੀ ਦੇ ਵਿੱਚੋਂ ਲਾ/ਸ਼ ਮਿਲੀ ਹੈ, ਜੋ ਤਿੰਨ ਤੋਂ ਚਾਰ ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਇੱਕ ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਗੱਡੀ ਦੇ ਸ਼ੀਸ਼ੇ ਵਿੱਚ ਪੈਰ ਦਿਖਾਈ ਦੇ ਰਹੇ ਹਨ ਤੇ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਛਾਨਬੀਨ ਕੀਤੀ ਤੇ ਉਹਨਾਂ ਦੇ ਦੱਸਣ ਮੁਤਾਬਕ ਲਾ/ਸ਼ ਦੋ ਤੋਂ ਤਿੰਨ ਦਿਨ ਪੁਰਾਣੀ ਹੈ ਤੇ ਗਰਮੀ ਹੋਣ ਕਾਰਨ ਲਾ/ਸ਼ ਫੁੱਲ ਵੀ ਗਈ ਹੈ। ਫਿਲਹਾਲ ਲਾ/ਸ਼ ਦੀ ਪਛਾਣ ਨਹੀਂ ਹੋ ਸਕੀ ਹੈ ਤੇ ਪੁਲਿਸ ਨੇ ਲਾ/ਸ਼ ਨੂੰ ਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਅ, ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ ਵਨ ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਅ, ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ ਛੇ ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬੋਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ।